ਮੁਹਿੰਸਤਰੀ ਕੀ ਪਹਿਲਾਂ ਤੁਹਾਨੂੰ 6 ਕਰੋੜ ਦੇ ਕੰਮ ਦਾ ਉਦਘਾਟਨ ਸੀ ਕੀਤਾ ਸੀ ਅੱਜ ਜਿਹੜਾ ਇਹ ਉਰਾਲੀ ਸ਼ਹਿਰ ਦੇ ਲਗਾਤਾਰ ਕੰਮਾਂ ਦਾ ਜਿਹੜਾ ਸੀ ਕੰਟੀਨਿਊਸ ਉਦਘਾਟਨ ਕਰ ਰਹੇ ਆ ਵਿਕਾਸ ਦੇ ਲਈ ਸਾਢੇ 3 ਕਰੋੜ ਦੇ ਕੰਮ ਦਾ ਇੱਕ ਜਗ੍ਹਾ ਤੇ 3 ਕਰੋੜ ਦਾ ਇੱਕ ਜਗ੍ਹਾ ਇਹ ਟੋਟਲ 6.5 ਕਰੋੜ ਦੇ ਕੰਮ ਦਾ ਜਿਹੜਾ ਉਦਘਾਟਨ ਹੋਇਆ ਹੈ ਜਿਦੇ ਚ ਕੀ ਸਟਰੋਂਗ ਪਾਈਪਸ ਹੋ ਗਈਆਂ ਸੜਕਾਂ ਦਾ ਕੰਮ ਹੈ ਇੰਟਲੋਕ ਟਾਈਲਸ ਦਾ ਤੇ ਨਕਾਸੀ ਦੀਆਂ ਪਾਈਪਾਂ ਇਹ ਸਾਰਾ ਜਿਹੜਾ ਹੈਗੇ ਨੇ ਵੱਖ-ਵੱਖ ਵਾਰਡਾਂ ਦੇ ਸਾਰੇ ਬਾਡੀ ਇਹਦੇ ਵਿੱਚ ਕਵਰ ਹੁੰਦੇ ਨੇ ਤੇ ਮੈਨੂੰ ਉਮੀਦ ਹੈ ਕਿ ਇਹਨਾਂ ਕੰਮਾਂ ਨੂੰ ਪ੍ਰਸ਼ਾਸਨ ਜਿਹੜੀ ਗੁਰਾਲੀ ਨਗਰ ਕਾਉਂਸਲ ਦੇ ਜਿੰਨੇ ਵੀ ਅਧਿਕਾਰੀ ਨੇ ਜਲਦੀ ਕਰਨਗੇ ਕਰਪਸ਼ਨ ਤੋਂ ਦੂਰ ਹੋ ਕੇ ਕਰਨਗੇ ਤੇ ਇਹ ਪੂਰੇ ਦਾ ਪੂਰਾ ਪੈਸਾ ਜਿਹੜਾ ਹੈਗਾ ਉਹ ਲੋਕਾਂ ਦਾ ਪੈਸਾ ਹੈ ਉਹ ਲੋਕਾਂ ਦੇ ਕੰਮਾਂ ਤੇ ਲਖਾਇਆ ਚੋਂ ਪੰਜਾਬ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ 10 ਲੱਖ ਦਾ ਹਰ ਇੱਕ ਬੰਦੇ ਦਾ ਬੀਮਾ ਜਿਹੜਾ ਉਹ ਕੀਤਾ ਜਾਣਾ ਹੈ ਉਸ ਪ੍ਰਤੀ ਆਪ ਕਿਵੇਂ ਵਿਖਦੇ ਹੋ ਬਹੁਤ ਵਧੀਆ ਬਹੁਤ ਪੰਜਾਬ ਸਰਕਾਰ ਨੇ ਬਿਹਤ ਅੱਛੇ ਪੁਰਾਣੇ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ ਕੱਲੀ ਅਸੀਂ ਜਿਹੜੇ ਚੈੱਕ ਨੇ ਐਸੇ ਭਾਈ ਜਾ ਰਹੇ ਨੇ ਜਿਹੜੇ ਬਹੁਤ ਛੋਟੇ ਵਪਾਰੀ ਨੇ 8-8 ਕਰੋੜ ਰੁਪਏ ਪੂਰੇ ਪੰਜਾਬ ਚ ਉਹਨਾਂ ਦਾ ਬਾਫ ਹੋਇਆ ਤੇ 75 ਲੱਖ ਦੇ ਅਸੀਂ ਜਿਹੜੇ ਚੈੱਕ ਨੇ ਉਹ ਸਾਡੇ ਹਲਕੇ ਚ ਵੰਡੇ ਆ ਸੋ ਬਹੁਤ ਸਾਰੇ ਸਕੀਮਾਂ ਨੇ ਜਿਹੜੀਆਂ ਨਸ਼ੇ ਦੀ ਮੁਹਿੰਮ ਤੋਂ ਲੈ ਕੇ ਆ ਹਰ ਵਰਗ ਦਾ ਜਿਹੜਾ ਖਿਆਲ ਆ ਪੰਜਾਬ ਸਰਕਾਰ ਉਹ ਰੱਖ ਰਹੀ ਹੈ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਔਰ ਹਰਿਆਣਾ ਸਰਕਾਰ ਅੱਜ ਇੱਕ ਮੀਟਿੰਗ ਵੀ ਹੋਣ ਜਾ ਰਹੀ ਹੈ ਉਸ ਨੂੰ ਕਿਵੇਂ ਦੇਖੋ ਜੀ ਕੀ ਸਿੱਟਾ ਨਿਕਲਦਾ ਅ ਜਦੋਂ ਵੀ ਮੈਡਮ ਬਰਸਾਤ ਆਉਂਦੀ ਸ਼ਹਿਰ ਕੁਰਾਲੀ ਜਿਹੜਾ ਡੁੱਬ ਜਾਂਦਾ ਹੈ ਸੀਵਰੇਜ ਦੀ ਕਾਫੀ ਸੋਗ ਹੈ ਹਾਂਜੀ ਸੀਵਰੇਜ ਦੇ ਇਥੋਂ ਤਾਂ ਸਾਰਾ ਕੁਝ ਇਥੇ ਪਾਈਪਾਂ ਪਹਿਲਾਂ ਗਲਤ ਪਈਆਂ ਹੋਈਆਂ ਨੇ ਸ਼ਹਿਰ ਦੀਆਂ ਤੇ ਉਹਨਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ ਅਧਿਕਾਰੀਆਂ ਨੂੰ ਜਿਹੜਾ ਇਹਦੀ ਪਲਾਨ ਬਣਾਉਣ ਦੀ ਜ਼ਰੂਰਤ ਹੈ ਫਾਰਮੈਲिटीज ਕਰਨ ਦੀ ਬਜਾਏ ਸਾਰਿਆਂ ਨੂੰ ਰਲ ਮਿਲ ਕੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਤੇ ਆਲਰੇਡੀ ਹੁਣ ਅਸੀਂ ਜਿਹੜਾ ਕੰਮ ਇਥੇ ਕੁਰਾਲੀ ਦਾ ਤੇਜ਼ ਕਰ ਰਹੇ ਹਾਂ ਕੰਮਾਂ ਨੂੰ ਮੇਕ ਸ਼ੁਰ ਸਾਰੇ ਅਧਿਕਾਰੀ ਇਸ ਚੀਜ਼ ਨੂੰ ਮੇਕ ਸ਼ੁਰ ਕਰਨ ਕਿ ਕੰਮ ਜਲਦੀ ਹੋ ਜਾ ਕਿਉਂਕਿ ਜੇ ਸੀ ਕੰਟੀਨਿਊਸ ਇਹਨਾਂ ਚੀਜ਼ਾਂ ਉੱਪਰ ਵਾਚ ਰੱਖਾਂਗੇ ਤੇ ਕੰਮਾਂ ਨੂੰ ਸਹੀ ਤਰੀਕੇ ਨਾਲ ਕੀਤਾ ਜਾਵੇ ਖਾਣਾ ਪੂਰਤੀ ਨਾ ਕੀਤੀ ਜਾਵੇ